ਅੰਮ੍ਰਿਤਸਰ ਪੁਲਿਸ ਨੂੰ ਚੋਰੀ ਅਤੇ ਸਟਰੀਟ ਕਰਾਈਮ ਦੇ ਮਾਮਲਿਆਂ ਦੇ ਵਿੱਚ ਵੱਡੀ ਕਾਮਯਾਬੀ ਮਿਲੀ ਹੈ। ਸ਼ਹਿਰ ਦੇ ਵੱਖ-ਵੱਖ ਥਾਣਿਆਂ ਦੀਆਂ ਟੀਮਾਂ ਦੇ ਵੱਲੋਂ ਕਾਰਵਾਈ ਕਰਦਿਆਂ ਕੁੱਲ 53 ਚੋਰੀ ਹੋਏ ਵਾਹਨ ਬਰਾਮਦ ਕੀਤੇ ਗਏ ਨੇ ਤੇ ਇਹ ਸਬੰਧੀ ਜਾਣਕਾਰੀ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੋਲਰ ਨੇ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਕਿ ਬਰਾਮਦ ਵਾਹਨਾਂ ਦੇ ਵਿੱਚ 22 ਮੋਟਰਸਾਈਕਲ, 16 ਐਕਟਿਵਾ, 2 ਕਾਰਾਂ, 2 ਟਰੱਕ ਅਤੇ ਇੱਕ ਸਕੂਟਰ ਸ਼ਾਮਲ ਹੈ। ਇਹ ਸਾਰੀ ਰਿਕਵਰੀ ਵੱਖ-ਵੱਖ ਥਾਣੇ ਵੱਲੋਂ ਕੀਤੀ ਗਈ ਹੈ। ਹੋਰ ਕੀ ਕੀ ਜਾਣਕਾਰੀ ਦਿੱਤੀ ਹੈ ਇਸ ਵੇਲੇ ਕਮਿਸ਼ਨਰ ਨੇ ਜਾਣਦੇ ਆ। ਪੁਲਿਸੀ ਨਾਲ ਹਮੇਸ਼ਾ ਇਨਵੈਸਟਿਗੇਟ ਕਰੀਦਾ ਔਰ ਬਹੁਤ ਸੀਰੀਅਸਲੀ ਲਿਆ ਜਾਂਦਾ ਆ ਆਮ ਬੰਦਾ ਜਿਹੜਾ ਲੋਕਲ ਨੇ ਲੋਕ ਨੇ ਉਹ ਅਫੈਕਟ ਹੁੰਦੇ ਛੋਟੀ ਚੋਰੀ ਦਾ ਜਾਂ ਛੋਟੀ ਸਨੇਚਿੰਗ ਦਾ ਜੋ ਸਟਰੀਟ ਕਰਾਈਮ ਦਾ ਮੇਨ ਸਾਡੇ ਕਰਾਈਮਸ ਮੰਨੇ ਜਾਂਦੇ ਆ ਸੋ ਉਹਦੇ ਤੇ ਬਹੁਤ ਅਸੀਂ ਸੈਂਸਿਟਿਵਲੀ ਕੰਮ ਕਰੀਦਾ ਕਿਉਂਕਿ ਜਿਸ ਬੰਦੇ ਦਾ ਕੋਈ ਲਾਸ ਹੋ ਜਾਂਦਾ ਇਸ ਤਰੀਕੇ ਦਾ ਉਹਨੂੰ ਕਾਫੀ ਮੁਸ਼ਕਲ ਆਉਂਦੀ ਹੈ ਫਿਰ ਤੋਂ ਟੋਟਲ ਜਿਹੜਾ ਇਹਦੇ ਸਾਰੇ ਸਾਡੇ ਥਾਣਿਆਂ ਨੇ ਲਾ ਕੇ ਅੱਜ 53 ਵਹੀਕਲ ਜਿਹੜੇ 53 ਵਹੀਕਲ ਉਹ ਸਟੋਲਨ ਜਿਹੜੇ ਆ ਰਿਕਵਰ ਕੀਤੇ ਆ ਜਿਨ੍ਹਾਂ 26 ਐਕਟਿਵਾ ਨੇ 22 ਮੋਟਰਸਾਈਕਲ ਨੇ ਦੋ ਕਾਰਾਂ ਨੇ ਦੋ ਟਰੱਕ ਨੇ ਤੇ ਇੱਕ ਸਕੂਟਰ ਹੈ ਸੋ ਇਹ ਸਾਰੇ ਜਿਹੜੇ ਬਰਾਮਦ ਕੀਤੇ ਗਏ ਵੱਖ-ਵੱਖ ਥਾਣਿਆਂ ਦੇ ਵਿੱਚੋਂ ਜੇ ਅਸੀਂ ਇਹਨਾਂ ਦਾ ਬ੍ਰੇਕਅਪ ਲਈਏ ਤਾਂ ਸਾਡਾ ਜਿਹੜਾ ਜ਼ੋਨ 1 ਹੈ ਜਿੱਥੇ ਸੀ ਡਿਵੀਜ਼ਨ ਇਸਲਾਮਾਬਾਦ ਗੇਟ ਹਕੀਮਾ ਤੇ ਈ ਡਿਵੀਜ਼ਨ ਥਾਣਾ ਪੈਂਦਾ ਉਹਨਾਂ ਦੀ 21 ਜਿਹੜੇ ਆਟੋਮੋਬਾਈਲਸ ਨੇ ਰਿਕਵਰ ਹੋਏ ਐ 16 ਐਕਟਿਵ ਆ 5 ਮੋਟਰਸਾਈਕਲ ਜ਼ੋਨ 2 ਜਿਹਦੇ ਵਿੱਚ ਸਿਵਲ ਲਾਈਨ ਤੇ ਕੰਟਰੋਲਮੈਂਟ ਦੇ ਦੋ ਥਾਣਿਆਂ ਨੇ ਰਿਕਵਰੀਆਂ ਕੀਤੀਆਂ ਉਹਦੇ ਚ 5 ਵਹੀਕਲ ਬ੍ਰਾਮਦ ਹੋਏ ਨੇ 3 ਐਕਟਿਵ ਆ 1 ਕਾਰ 1 ਮੋਟਰਸਾਈਕਲ ਔਰ ਜ਼ੋਨ 3 ਜਿਹੜਾ ਉਹਦੇ ਵਿੱਚ A ਡਿਵੀਜ਼ਨ B ਡਿਵੀਜ਼ਨ ਮਕਬੂਲਪੁਰਾ ਤੇ ਬੱਲਾ ਇਹਨਾਂ ਪੁਲਿਸ ਸਟੇਸ਼ਨਸ ਨੇ ਟੋਟਲ ਜਿਹੜੇ ਆ 27 ਵਾਹਨ ਜਿਹੜੇ ਨੇ ਉਹ ਰਿਕਵਰ ਕੀਤੇ ਐ 16 ਮੋਟਰਸਾਈਕਲ ਨੇ ਸੱਤ ਐਕਟਿਵ ਹੈ ਇੱਕ ਸਕੂਟਰ ਹੈ ਇੱਕ ਕਾਰ ਹੈ ਦੋ ਟਰੱਕ ਨੇ ਸੋ ਮੈਂ ਸਾਰੀ ਜਿਹੜੀ ਟੀਮ ਹੈ ਉਹਦੇ ਚ ਸਾਡੇ ਡੀਸੀਪੀ ਸਿਟੀ ਜਗਵੀਤ ਵਾਲੀਆ ਜੀ ਆਲਮ ਜੀ ਡੀਸੀਪੀ ਸਾਡੇ ਲੌਂਡ ਆਰਡਰ ਔਰ ਰਿਸ਼ਪੋਲਾ ਜੀ ਔਰ ਸਾਰੇ ਜਿਹੜੇ ਜ਼ੋਨਲ ਆਫੀਸਰ ਨੇ ਸਬਡਿਵੀਜ਼ਨ ਆਫੀਸਰ ਨੇ ਐਸੀਪੀ ਸਹਿਬਾਨ ਔਰ ਕਮਲਜੀਤ ਜੀ ਸਾਡੇ ਐਸੀਪੀ ਜਿਹੜੇ ਹੈੱਡਕੁਆਰਟਰ ਨੇ ਨਸਾਰੇ ਨੂੰ ਮੁਬਾਰਕਬਾਦ ਦਿੰਨਾ ਕਿ ਬਹੁਤ ਅੱਛਾ ਕੰਮ ਕੀਤਾ ਹੁਣ ਨੈਕਸਟ ਸਟੈਪ ਜਿਹੜਾ ਇਹਦੇ ਵਿੱਚ ਅਸੀਂ ਕਰਨਾ ਹੈ ਪਹਿਲਾਂ ਤੁਹਾਨੂੰ ਯਾਦ ਆ 100 ਆਪਾਂ ਰਿਕਵਰ ਕੀਤੇ ਸੀ 1053 ਨੇ ਉਹ ਇਹਨਾਂ ਦਾ ਇਮੀਡੀਏਟਲੀ سپੁਰਦਾਰੀ ਕਰਾ ਕੇ ਜਲਦੀ ਤੋਂ ਜਲਦੀ ਲੋਕਾਂ ਨੂੰ ਵਾਪਸ ਕਰਾਉਣੇ ਆ ਥਾਣਾ ਵਾਈਸ ਸੋ ਥੈਟ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਲਾਸ ਜਿਹੜਾ ਇਮੀਡੀਏਟਲੀ ਰੀਕੂਪ ਹੋ ਦੇ ਕਿੰਨੇ ਲੋਕ ਇਸ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਅਲੱਗ-ਅਲੱਗ ਜਿਹੜੇ ਲੋਕ ਗ੍ਰਿਫਤਾਰ ਹੋਏ ਨੇ ਇਹਦੇ ਵਿੱਚ ਐਗਜੈਕਟ ਮੇਰੇ ਕੋਲ ਫਿਗਰ ਨਹੀਂ ਹੈਗੀ ਬਟ ਜੇ ਐਫ ਆਈ ਆਰਾਂ ਦੇਖੀਏ ਤੇ ਟੋਟਲ ਐਫ ਆਈ ਆਰ ਜਿਹੜੀਆਂ ਹੈਗੀਆਂ 20 ਨੇ 20 ਐਫ ਆਈ ਆਰਾਂ ਦੇ ਵਿੱਚ 53 ਵਹੀਕਲ ਜਿਹੜੇ ਫੜੇ ਗਏ ਨੇ ਉਹਨਾਂ ਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਥਾਣੇ ਦਾ ਬ੍ਰੇਕਅਪ ਉਹ ਜ਼ੋਨ ਦਾ ਬ੍ਰੇਕਅਪ ਉਸ ਤਰ੍ਹਾਂ ਹੈਗਾ ਔਰ ਇਸ ਤੋਂ ਇਲਾਵਾ ਵੀ ਜਿਹੜਾ ਸਾਡਾ ਆਨ ਗoing ਸਿਸਟਮ ਹੈਗਾ ਉਹਦੇ ਚੋਂ ਅਸੀਂ ਜਿਹੜੇ ਸਾਡੇ ਲੀਗਲ ਪ੍ਰੋਸੀਜਰ ਹੈ ਥਾਣੇ ਦੇ ਬਾਹਰ ਜਿਹੜੇ ਵਹੀਕਲ ਖੜੇ ਨੇ ਰਾਣੇ ਉਹਨਾਂ ਦਾ ਵੀ ਸਾਰਾ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਦੇ ਅੰਡਰ ਅਸੀਂ ਕਮੇਟੀ ਬਣਾਈ ਹੈ ਉਹ ਜਲਦੀ ਕੋਰਟ ਤੋਂ ਆਰਡਰ ਲੈ ਕੇ ਉਹਨਾਂ ਦੀ ਵੀ ਡਿਸਪੋਜ਼ਲ ਕਰਾਂਗੇ ਸੋ ਥੈਟ ਜਿਹੜੀ ਮਾਲ ਮੁਕਦਮਾ ਇੰਨਾ ਜ਼ਿਆਦਾ ਖੜਾ ਹੈ ਜਿਸ ਦੇ ਨਾਲ ਕਿ ਕਾਫੀ ਪ੍ਰੋਬਲਮ ਆਉਂਦੀ ਔਰ ਅੱਛਾ ਇੱਕ ਉਹਦਾ ਨਈ ਪ੍ਰਭਾਵ ਜਾਂਦਾ ਉਹ ਵੀ ਅਸੀਂ ਜਲਦੀ ਕਰਵਾ ਰਿਹਾ ਸਰ ਇਹ ਸਾਰੇ ਅੰਮ੍ਰਿਤਸਰ ਦੀ ਚੋਰੀ ਹੋਈ ਸੀ ਹਾਂਜੀ ਅੰਮ੍ਰਿਤਸਰ ਦੀਆਂ ਐਫਆਈਆਰਾਂ ਜੀ ਮੈਂ ਜਿਹੜੇ ਥਾਣੇ ਤੁਹਾਨੂੰ ਦੱਸਿਆ ਸੀ ਡੀਵੀਜ਼ਨ اسلامਾਬਾਦ ਗੇਟ ਕੀਮਾ ਡੀਵੀਜ਼ਨ ਈ ਡੀਵੀਜ਼ਨ ਸਿਵਲ ਲਾਈਨ ਕੰਟੋਨਮੈਂਟ ਏ ਵੀ ਡਿਵੀਜ਼ਨ ਦੋਨੋਂ ਮਕਬੂਲਪੁਰਾ ਵੱਲ ਆ। ਸਰ ਇਹ ਕਿਤੇ ਵੇਚਦੇ ਸੀ ਜਾਂ ਕਿੰਦਾ ਰਿਕਵਰੀ ਦੇਖੋ ਬੇਸਿਕਲੀ ਤਾਂ ਤੁਹਾਨੂੰ ਵੀ ਪਤਾ ਹੀ ਹੈ ਕਿ ਜਿਹੜਾ ਸਟਰੀਟ ਕ੍ਰਾਈਮ ਹੈ ਉਹਦੇ ਵਿੱਚ ਜਿਹੜਾ ਪੈਡਟੀ ਕ੍ਰਿਮੀਨਲ ਹੋ ਇਨਵੋਲਡ ਹੁੰਦਾ ਉਹ ਜਲਦੀ ਤੋਂ ਜਲਦੀ ਉਹਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਇਹਨੂੰ ਜਲਦੀ ਵੇਚ ਕੇ ਜਾਂ ਇਵਨ ਕਬਾੜੀਆਂ ਕੋਲ ਚਲੇ ਜਾਂਦੇ ਡਿਸਮੈਂਟਲ ਕਰਕੇ ਪਾਰਟਸ ਜੋ ਵੀ ਪੈਸੇ ਮਿਲ ਸਕਣ ਉਹਦੀ ਲਾਲਚ ਵਾਸਤੇ ਕੀਤਾ ਜਾਂਦਾ ਹੈ। ਕਾਫੀ ਮਹੰਗਾ ਹੁੰਦਾ ਕਿਉਂਕਿ ਆਮ ਮਤ ਦੀ ਹਾਂਜੀ ਬਿਲਕੁਲ ਉਹ ਮੈਂ ਉਹੀ ਸਮਝਦਾ ਕਿ ਇਹ ਬੰਦਾ ਇਹ ਮੋਬਾਈਲ ਹੋ ਜਾਂਦਾ ਜੀ ਉਸੇ ਕਰਕੇ ਇਹਨੂੰ ਅਸੀਂ ਬਹੁਤ ਮੈਂ ਫੋਕਸ ਦਿੰਨਾ ਹਾਲਾਂਕਿ ਆਮ ਲੋਕ ਇਹਨੂੰ ਇਸ ਤਰ੍ਹਾਂ ਸਮਝ ਜਾ ਸਕਦੇ ਨੇ ਵੀ ਇਹ ਨਾਰਮਲ ਕ੍ਰਾਈਮ ਹੋਇਆ ਜੀ ਚਲੋ ਚੱਲਦਾ ਵੱਡੇ ਸ਼ਹਿਰ ਬਟ ਇਹਨੂੰ ਅਸੀਂ ਫੋਕਸ ਰੱਖਦੇ ਹਾਂ ਹਮੇਸ਼ਾ ਸੋ ਦੈਟ ਸਾਡਾ ਜਿਹੜਾ ਕਾਮਨ ਮੈਨ ਹੈ ਉਹਨੂੰ ਅਸੀਂ ਟਾਈਮ ਟੂ ਟਾਈਮ ਰੈਲੀਫ ਦੇ ਸਕੀਏ ਕਿਤੇ ਲੈਣਾ ਹੋਵੇ ਉੱਥੇ ਆ ਕੇ ਲੈ ਲੈਂਦਾ ਜੀ ਤੇ ਅੱਜ ਨਹੀਂ ਉਸ ਸਪੋਰਟਰੀ ਕਰਾਉਣੀ ਪੈਂਦੀ ਲੀਗਲ ਉਹ ਥਾਣੇ ਵਾਲੇ ਦੇ ਦੇਣਗੇ ਜੀ ਵਿਦਨ ਡੀਸੀਪੀ ਸਿਟੀ ਸਾਹਿਬ ਨੇ ਮੈਨੂੰ ਦੱਸਿਆ ਵੀ ਫਰਡੇ ਜਾਂ ਸੈਟਰਡੇ ਤੱਕ ਸਾਰੇ ਵਾਪਸ ਹੋ ਜਾ। ਅੱਛਾ ਸਰ ਇਹ ਜਿਹੜੇ ਅੱਗੇ ਹੋਰ ਵੀ ਬਹੁਤ ਸਾਰੇ ਚੋਰੀ ਹੋਏ ਨੇ ਹਾਲੇ ਤੱਕ ਬਹੁਤ ਜ਼ਿਆਦਾ ਹੈ। ਉਹਨਾਂ ਬਾਰੇ ਕੀ? ਉਹਦੇ ਵੀ ਹੁਣ ਲੱਗੇ ਹੋਏ ਆਂ ਜੀ ਇਦਾਂ ਹੀ ਗੈਂਗ। ਦੇਖੋ ਪਤਾ ਕੀ ਹੁੰਦਾ ਜੀ ਸਾਡਾ ਕੰਮ ਹੈ ਪ੍ਰिवेंट ਕਰਨਾ, ਡਿਟੈਕਟ ਕਰਨਾ। ਰੋਵੈਂਸ਼ਨ 'ਚ ਵੀ ਅਸੀਂ ਲੱਗੇ ਰਹਿੰਦੇ ਆ। ਇਹ ਜਿਹੜੀ ਮੋਬਾਈਲ ਪੈਟਰੋਲਿੰਗ ਹੈ, ਸਾਡੀ ਪੀਸੀਆਰ ਹੈ, ਸਾਡੀ ਥਾਣੇ ਦੀ ਚੈਕਿੰਗ ਉਹਦੇ 'ਚ ਵੀ ਸਾਰਾ ਇਹ ਪ੍ਰिवੈਂਟ ਹੀ ਹੁੰਦਾ ਕਿ ਮਾੜਾ ਬੰਦਾ ਨਹੀਂ ਕਰਦਾ। ਤਾਂ ਜੇ ਬਾਈਚਾਂਸ ਚੋਰੀ ਹੋ ਗਈ ਤਾਂ ਸਾਡਾ ਨੈਕਸਟ ਸਟੈਪ ਆ ਜਾਂਦਾ ਡਿਟੈਕਸ਼ਨ ਦਾ ਸੋ ਇਨ ਡਿਟੈਕਸ਼ਨ ਦਾ ਬੜਾ ਅੱਛਾ ਇੱਕ ਨਮੂਨਾ ਹੈ ਸਰ ਮੈਕਸਿਮਮ ਚੋਰੀ ਦੇ ਵਿੱਚ ਵੇਖਿਆ ਜਾਂਦਾ ਸਪਲੈਂਡਰ ਤੇ ਐਕਟਿਵਾ ਨੂੰ ਹੀ ਚੋਰ ਟਾਰਗੇਟ ਕਰਦੇ ਨੇ ਕੀ ਕਾਰਨ ਹੈ ਵੀ ਸਿਰਫ ਇਹ ਦੋ ਦੇਖੋ ਜਿਹੜੀ ਬੜੀ ਸਿੰਪਲ ਗੱਲ ਹੈ ਤੁਹਾਨੂੰ ਪਤਾ ਪ੍ਰਿਫਰਡ ਜਿਹੜਾ ਆਟੋਮੋਬਾਈਲ ਹੁੰਦਾ ਉਹ ਆਪਾਂ ਵਿਕਦਾ ਵੀ ਜ਼ਿਆਦਾ ਤੇ ਚੋਰੀ ਵੀ ਜ਼ਿਆਦਾ ਉਹੀ ਹੁੰਦਾ ਸਰ ਜਿਹੜੇ ਓਨਰਸ ਹੁੰਦੇ ਨੇ ਸਪੋਟਸਰੀ ਲੈਣ ਦਾ ਵੀ ਪ੍ਰੋਸੈਸ ਹੈ ਕਾਫੀ ਨਮਾ ਟਾਈਮ ਲੱਗਦਾ ਉਹਨਾਂ ਨੂੰ ਪੁਲਿਸ ਕੋਲੋਂ ਰਿਸਿਸਟ ਕਰ ਦਈਏ ਜਾ ਨਹੀਂ ਭਾਜੀ ਬਿਲਕੁਲ ਕਰਾਵਾਂਗੇ ਇਹੀ ਮੈਂ ਤੁਹਾਨੂੰ ਬੇਨਤੀ ਕੀਤੀ ਆ ਕਿ ਮੈਂ ਅਸੀਂ ਉਹਨਾਂ ਨੂੰ ਰਿਸਿਸਟ ਕਰਾ ਕੇ ਤੇ ਵੀ ਆ ਵਾਂਟਿੰਗ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਹੈਂਡਓਵਰ ਕਰ ਦਈਏ تاکہ اگلے ਨੂੰ ਮਿਹਨਤ ਤਾਂ ਆਏ ਜਦੋਂ ਸਵਾਰੀ ਵਾਪਸ ਉਹਦੇ ਕੋਲ ਆ ਜਾਂਦੀ ਹੈ ਫਿਰ ਦੂਸਰਾ ਜਿਹੜੀਆਂ ਈਮੇਲਸ ਗੇਂਸ ਤੱਕ ਕੋਈ ਬ੍ਰੇਕਥਰੂ ਆਇਆ ਨਹੀਂ ਉਹ ਚੱਲ ਰਹੇ ਆ ਜੀ ਕੰਮ ਬੜਾ ਜਲਦੀ ਵੀ ਵਿਲ ਹਾਵ ਅ ਗੁੱਡ ਦਿਸ ਥਿੰਗ ਵਿੱਚ ਕਾਫੀ ਅਸੀਂ ਸੈਂਟਰਲ ਏਜੰਸੀਸ ਦੀ ਸੈਂਟਰਲ ਗਰੁੱਪਸ ਜਿਹੜੇ ਬਣੇ ਹੋਏ ਉਹਨਾਂ ਤੇ ਵੀ ਜ਼ੋਰ ਦੇ ਰਹੇ ਤੇ ਕਈ ਲੋਕਲ ਸਾਧਿਜਾ ਕੇ ਬਾਹਰ ਹੋ ਚੁੱਕੀ ਨੇ ਦੇਖੋ ਭਾਈ ਕੁਝ ਨਹੀਂ ਕਹਿ ਸਕਦੇ ਤੁਹਾਨੂੰ ਪਤਾ ਪਹਿਲਾਂ ਜਿਹੜਾ ਆਪਣਾ ਹੈਗਾ ਪ੍ਰੀਵियस ਰਿਕਾਰਡ ਉਹ ਤਾਂ ਆਪਣੇ ਲੋਕਲ ਬੱਚੇ ਹੀ ਇਨਵੋਲਡ ਨਿਕਲੇ ਸੀਗੇ ਤੋਂ ਪਪਾ ਇਹਨੂੰ ਸਾਰੇ ਦੇਖ ਰਹੇ बिकॉज 올 ਇੰਡੀਆ ਲੈਵਲ ਤੇ ਇਹ ਦੇਖਿਆ ਜਾ ਰਿਹਾ ਹੈ ਤੁਹਾਨੂੰ ਪਤਾ ਦਿੱਲੀ ਗੁਰੂਗਰਾਮ ਉਥੇ ਏਰੀਆ ਚ ਬਹੁਤ ਜ਼ਿਆਦਾ ਆਪਣੇ ਤੋਂ ਪਹਿਲਾਂ ਇਰੈਗੂਲਰ ਫੀਚਰ ਜਿਹਾ ਬਣਿਆ ਹੋਇਆ ਉਹ ਵੀ ਸਾਰੇ ਲੱਗੇ ਹੋਏ ਨੇ 올 ਏਜੰਸੀਜ਼ ਆਰ ਵਰਕਿੰਗ ਅਸੀਂ ਉਹਦੇ ਚ ਸਾਡੇ ACP ਨੌਰਥ ਕੋਲਾ ਜੀ ਹੀ ਇਸ ਆਲਸੋ ਪਾਰਟ ਆਫ ਥੈਟ ਗਰੁੱਪ ਤੋਂ ਟਾਈਮ ਟੂ ਟਾਈਮ ਇਨਫੋਰਮੇਸ਼ਨ ਸ਼ੇਅਰ ਕਰਦੇ ਰਹਿੰਦੇ ਨੇ ਤਾਂ ਉਹਦੇ ਚ ਐਵਰੀਬਾਡੀ ਇਜ਼ ਵਰਕਿੰਗ ਵੈਰੀ ਹਾਰਡ ਪਟ ਕੀ ਹੁੰਦਾ ਕਿ VPN ਤੇ ਡਾਰਕ ਨੈਟ ਦੇ ਵਿੱਚ ਕਿਉਂਕਿ ਫੋਰਨ ਬੇਸ ਸਾਰੇ ਪਲੇਟਫਾਰਮਸ ਨਹੀਂ ਉਹਦੇ ਟਾਈਮ ਵੀ ਲੱਗਦਾ ਤੇ ਕੁਝ ਇਨਫੋਰਮੇਸ਼ਨ ਇੰਨੀ ਜਲਦੀ ਆਉਂਦੀ ਵੀ ਨਹੀਂ ਤੇ ਮਤਲਬ ਉੱਤੇ ਉਹਨੂੰ ਇੰਨੀ ਤਰਜੀਹ ਨਹੀਂ ਦਿੱਤੀ ਜਾਂਦੀ ਅੱਜ ਤੱਕ ਅਸੀਂ ਜਿਹੜਾ ਇੰਟਰਪੋਲ ਨੂੰ ਵੀ ਥਰੂ ਭਾਰਤ ਪੋਰਟਲ ਇੱਕ ਹੈਗਾ ਸਾਡਾ ਉਹ ਵੀ ਐ ਸਾਈਬਰ ਵਾਲਿਆਂ ਨੇ ਉਹਦੇ ਤੇ ਵੀ ਇਨੂੰ ਅਸੀਂ ਰਿਕੁਐਸਟ ਪੇਜ ਦਿੱਤੀ ਹੈ ਸਰ ਜਿਹੜੇ ਬਰਾਮਦ ਕੀਤੇ ਆ ਇਸ ਤੋਂ ਇਲਾਵਾ ਬਹੁਤ ਸਾਰੇ ਥਾਣਿਆਂ ਦੇ ਵਿੱਚ ਦੇਖਿਆ ਜਾਵੇ ਤਾਂ ਵੱਡੀ تعداد 'ਚ ਕਾਫੀ ਬਰਾਮਦ ਹੁੰਦੇ ਨੇ ਪਰ ਇਹ ਰਹਿੰਦੇ ਨੇ ਉਹ ਲੇਖ ਨਹੀਂ ਆਉਂਦੇ ਜਾਂ ਕਿਤੇ ਵਰਤਦੇ ਉਹਨਾਂ ਲਈ ਵੀ ਕੋਈ ਕਿਉਂਕਿ ਥਾਣੇ ਦੀ ਜਗ੍ਹਾ ਵੀ ਤੁਸੀਂ ਪਿਛਲੇ ਪ੍ਰੋਸੈਸ ਸ਼ੁਰੂ ਕੀਤੀ ਕਿ ਖਾਲੀ ਕੀਤੀ ਜਾਵੇ ਨਹੀਂ ਉਹ ਅਸੀਂ ਤਾਂ ਹੀ ਮੈਂ ਬੇਨਤੀ ਕੀਤੀ ਹੈ ਜੀ ਉਹ ਅਸੀਂ ਅਲੱਗ ਕਰ ਹੀ ਰਹੇ ਹਾਂ ਡਿਸਪੋਜ਼ਲ ਆਫ ਕੇਸ ਪ੍ਰੋਪਰਟੀ ਜਿਹੜੇ ਸਾਡੇ ਕੇਸ ਪ੍ਰੋਪਰਟੀ ਥਾਣਿਆਂ 'ਚ ਪਈ ਹੈ ਉਹਨੂੰ ਅਸੀਂ ਕਿਸ ਤਰ੍ਹਾਂ ਜੋ ਦਾ ਲੀਗਲ ਪ੍ਰੋਸੈਸ ਥੋੜਾ ਲੰਮਾ ਹੁੰਦਾ ਹੈ ਉਹਦੀ ਕਿਦਾਂ ਆਪਸ਼ਨ ਹੋਣੀ ਹੈ ਕੀ ਹੋਣਾ ਉਹ ਸਾਰਾ ਇਟ ਇਜ਼ ਆਲਰੇਡੀ ਇਨ ਦੀ ਪ੍ਰੋਸੈਸ DCP ਇਨਵੈਸਟੀਗੇਸ਼ਨ ਦੇ ਅੰਡਰ ਇੱਕ ਕਮੇਟੀ ਬਣੀ ਹੋਈ ਹੈ ਸਾਂਝੀ ਸੋਚ ਟੀਵੀ ਦੇ ਲਈ ਅੰਮ੍ਰਿਤਸਰ ਤੋਂ ਨਿਰੰਦਰ ਸੇਠੀ ਦੀ ਰਿਪੋਰਟ